ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਸੰਪਾਦਨ ਕਰਨਾ। ਦਸ਼ਮੇਸ਼ ਪਿਤਾ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਸਮੇਂ ਸ੍ਰੀ ਦਮਦਮਾ ਸਾਹਿਬ ਵਿਖੇ ਆਪਣੀ ਮਹਿਲਾ ਅਤੇ ਗੁਰੂ ਦੇ ਸਿੰਘਾਂ ਨਾਲ ਨਿਵਾਸ ਰੱਖ ਰਹੇ ਸਨ, ਤਾਂ ਉਸ ਸਮੇਂ ਬਾਬਾ ਮਨੋਧ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਭਾਈ ਵੀਰ ਸਿੰਘ ਜੀ, ਭਾਈ ਅਮਰ ਸਿੰਘ ਜੀ ਮੀਰਾਕੋਟ ਆਦਿ ਸਿੰਘਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਹੁਣ ਆਪ ਜੀ ਜੰਗ ਯੁੱਧਾਂ ਤੋਂ ਵਿਹਲੇ ਹੋ ਗਏ ਹੋ। ਆਪ ਜੀ ਨੇ ਜਿਵੇਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਚਨ ਕੀਤਾ ਸੀ ਕਿ ਅਸੀਂ ਜੰਗ ਯੁੱਧਾਂ ਤੋਂ ਵਿਹਲੇ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਸੁਣਾਵਾਂਗੇ, ਸੋ ਹੁਣ ਕਿਰਪਾ ਕਰੋ। ਇਹ ਵਿਚਾਰ ਖਾਲਸਾ ਜੀਵਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜੀਵਨ ਨਾਮੀ ਪੁਸਤਕ ਦੇ ਕਰਤਾ ਦਾਸ ਲੇਖਕ ਦੇ ਗੁਰਭਾਈ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕਥਨ ਅਨੁਸਾਰ ਇਸ ਪ੍ਰਕਾਰ ਹਨ। ਦਸਵੇਂ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਸੰਗਤਾਂ ਨੂੰ ਦਰਸ਼ਨ ਦੇ ਕੇ ਤਾਰ ਰਹੇ ਸਨ। ਇੱਕ ਦਿਨ ਅੰਮ੍ਰਿਤ ਵੇਲੇ ਇੱਕ ਪ੍ਰੇਮੀ ਸਿੰਘ ਪੰਜ ਗ੍ਰੰਥੀ ਦਾ ਪਾਠ ਕਰ ਰਿਹਾ ਸੀ। ਜਿਸ ਸਮੇਂ ਦੱਖਣੀ ਓੰਕਾਰ ਦੀ ਬਾਣੀ ਪੜ੍ਹਦਿਆਂ ਜਦੋਂ ਪੰਕਤੀ ਆਈ, "ਕਰਤੇ ਕੀਮਤ ਕਰਤਾ ਜਾਣੇ, ਕੇ ਜਾਣੇ ਗੁਰੂ ਸੂਰਾ", ਤਾਂ ਉਹ ਸਿੱਖ ਕੇ ਦੀ ਥਾਂ ਤੇ ਕੇ ਪੜ੍ਹ ਗਿਆ। ਕਲਗੀਧਰ ਜੀ ਨੇ ਵੀ ਸੁਣਿਆ। ਹਜ਼ੂਰ ਨੇ ਸਿੰਘ ਨੂੰ ਭੇਜ ਕੇ ਤਾੜਨਾ ਕਰਵਾਈ। ਦੁਬਾਰਾ ਵੀ ਪਹਿਲੀ ਵਾਂਗ ਹੀ ਪੜ੍ਹਿਆ ਤਾਂ ਗੁਰੂ ਸਾਹਿਬ ਨੇ ਕਿਹਾ ਹੈ ਕਿ ਕਰਤੇ ਦੀ ਮਰਯਾਦਾ ਨੂੰ ਕਰਤਾ ਆਪ ਜਾਣਦਾ ਹੈ, ਕੇ ਅਥਵਾ ਗੁਰੂ ਸੂਰਮੇ ਜਾਣਦੇ ਹਨ, ਇਹ ਸਹੀ ਅਰਥ ਹੈ। ਸਤਿਗੁਰੂ ਜੀ ਦਾ ਉਪਦੇਸ਼ ਸੁਣ ਕੇ ਦਇਆ ਸਿੰਘ ਨੇ ਗੁਰਬਾਣੀ ਦੇ ਅਰਥ ਪੜ੍ਹਾਉਣ ਲਈ ਬੇਨਤੀ ਕੀਤੀ, ਕਿਉਂਕਿ ਅਰਥਾਂ ਬਿਨਾਂ ਗੁਰਬਾਣੀ ਦੀ ਸ਼ੁੱਧੀ ਅਸ਼ੁੱਧੀ ਦਾ ਪਤਾ ਨਹੀਂ ਲੱਗਦਾ। ਤਾਂ ਹਜ਼ੂਰ ਨੇ ਫਰਮਾਇਆ, "ਸਿੰਘੋ, ਸਾਡਾ ਇਕਰਾਰ ਰਿਹਾ, ਹੁਣ ਤਾਂ ਐਸਾ ਵਕਤ ਧਰਮ ਯੁੱਧ ਦਾ ਸਮਾਂ ਹੈ, ਜੰਗ ਤੋਂ ਵਿਹਲੇ ਹੋ ਕੇ ਅਰਥ ਅਸੀਂ ਪੜ੍ਹਾਵਾਂਗੇ।" ਜਦੋਂ ਦਸ਼ਮੇਸ਼ ਪਿਤਾ ਜੀ ਆਪਣਾ ਸਾਰਾ ਸਰਬੰਸ ਵਾਰ ਕੇ ਸ੍ਰੀ ਮੁਕਤਸਰ ਸਾਹਿਬ ਟੁੱਟੀ ਗੰਢ ਕੇ ਪਾਵਨ ਸਥਾਨ ਸ੍ਰੀ ਦਮਦਮਾ ਸਾਹਿਬੋ ਕੀ ਤਲਵੰਡੀ ਆਏ ਤਾਂ ਸਿੰਘਾਂ ਨੇ ਅਰਥ ਪੜ੍ਹਾਉਣ ਲਈ ਬੇਨਤੀ ਕੀਤੀ।
ਸਤਿਗੁਰੂ ਜੀ ਨੇ 25 ਸਿੰਘਾਂ ਨੂੰ ਮਹਾਰਾਜ ਜੀ ਦਾ ਪਵਿੱਤਰ ਸਰੂਪ ਲਿਖਵਾਉਣ ਲਈ ਸ੍ਰੀ ਕਰਤਾਰਪੁਰ ਵੱਲ ਨੂੰ ਭੇਜਿਆ ਸੀ। ਸ੍ਰੀ ਅਨੰਦਪੁਰ ਸਾਹਿਬ ਜੀ ਦਾ ਲੇਖਕ ਅਤੇ ਦਸ਼ਮੇਸ਼ ਯਾਤਰਾ ਦਾ ਲਿਖਾਰੀ ਸਰਦਾਰ ਸੰਤਾ ਸਿੰਘ ਤਾਤਲੇ ਲਿਖਦਾ ਹੈ ਕਿ ਬਾਬਾ ਧੀਰਮੱਲ ਗੁਰਦਿੱਤਾ ਗੱਦੀ ਦਾ ਮਾਲਕ ਹੋਣ ਦਾ ਦਾਅਵਾ ਕਰਦਾ ਹੋਇਆ ਰਣਭੌਰ ਦੇ ਕਿਲ੍ਹੇ ਵਿੱਚ 16 ਨਵੰਬਰ 1677 ਈਸਵੀ ਨੂੰ, ਭਾਵ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ 2 ਸਾਲ ਬਾਅਦ ਇਸ ਦੁਨੀਆ ਤੋਂ ਸਦਾ ਲਈ ਕੂਚ ਕਰ ਗਿਆ ਸੀ। ਮਹਾਰਾਜ ਜੀ ਦੀ ਬਾਣੀ ਉਚਾਰ ਕੇ ਸਰੂਪ ਲਿਖਾਉਣ ਦਾ ਸਮਾਂ 29 ਸਾਲ ਮਗਰੋਂ ਦਾ ਬਣਦਾ ਹੈ। ਇਸ ਲਈ ਉਸ ਸਮੇਂ ਕਰਤਾਰਪੁਰ ਧੀਰਮੱਲ ਨਹੀਂ ਸੀ। ਇਤਿਹਾਸਕ ਤੱਥ ਇਹ ਪੁਸ਼ਟੀ ਸਿੱਧ ਕਰਦਾ ਹੈ ਕਿ ਉਸ ਸਮੇਂ ਧੀਰਮੱਲ ਦਾ ਪੁੱਤਰ ਅਤੇ ਰਾਮਚੰਦ ਦਾ ਛੋਟਾ ਭਰਾ ਭਾਗਮੱਲ ਸੀ ਕਰਤਾਰਪੁਰ ਨਿਵਾਸ ਰੱਖਦਾ ਸੀ। ਮਿਤੀ 24 ਜੁਲਾਈ 1678 ਈਸਵੀ ਨੂੰ ਔਰੰਗਜ਼ੇਬ ਦੇ ਕਹੇ 'ਤੇ ਇਸ ਰਾਮਚੰਦ ਨੂੰ ਵੀ ਕਤਲ ਕਰਵਾ ਦਿੱਤਾ ਗਿਆ ਸੀ। ਇਸ ਲਈ ਧੀਰਮੱਲ ਦੀ ਗੱਦੀ ਦਾ ਮਾਲਕ ਰਾਮਚੰਦ ਦਾ ਛੋਟਾ ਭਰਾ ਭਾਗਮੱਲ ਸੀ। ਸਤਿਗੁਰੂ ਦਾ ਹੁਕਮ ਮੰਨ ਕੇ 25 ਸਿੰਘ ਜਿਸ ਸਮੇਂ ਬਾਬਾ ਧੀਰਮੱਲ ਦੇ ਛੋਟੇ ਪੁੱਤਰ ਭਾਗਮੱਲ ਪਾਸ ਗਏ ਤਾਂ ਉਸ ਨੇ ਮਹਾਰਾਜ ਜੀ ਦਾ ਸਰੂਪ ਦੇਣੋਂ ਨਾਂਹ ਕਰ ਦਿੱਤੀ। ਇਸਦੀ ਪੁਸ਼ਟੀ ਪੰਥ ਦੇ ਮਹਾਨ ਵਿਦਵਾਨ ਗਿਆਨੀ ਜਗਤਾਰ ਸਿੰਘ ਜਾਚਕ ਨੇ ਸਰਦਾਰ ਰਜਿੰਦਰ ਸਿੰਘ ਪੁਰੇਵਾਲ ਦੀ ਅਗਵਾਈ ਵਿੱਚ ਯੂਕੇ ਸ਼ਹਿਰ ਡਰਬੀ ਤੋਂ ਹਫ਼ਤਾਵਾਰੀ ਛਪਦੇ ਮੈਗਜ਼ੀਨ ਪੰਜਾਬ ਟਾਈਮਜ਼ ਦੇ ਮਿਤੀ 22 ਜੁਲਾਈ 2010 ਦੇ ਪਰਚੇ ਵਿੱਚ ਵੀ ਕੀਤੀ ਹੈ। ਮੈਨੂੰ ਉਸ ਦੀ ਕੀਤੀ ਡੂੰਘਾਈ ਖੋਜ 'ਤੇ ਬੜੀ ਖੁਸ਼ੀ ਹੋਈ ਕਿ ਪੰਥ ਵਿੱਚ ਖੋਜੀ ਵਿਦਵਾਨ ਵੀ ਹਨ। ਅੱਜ ਤੱਕ ਬਹੁਤ ਘੱਟ ਲੇਖਕਾਂ ਨੇ ਧੀਰਮੱਲ ਬਾਰੇ ਖੋਜ ਕੀਤੀ ਹੈ। ਚਲਤੇ ਕੇ ਪਿੱਛੇ ਚਲਤਾ ਚਲੇ ਦੀ ਰੀਤ ਨੂੰ ਬੰਦ ਕਰੋ। ਜਾਚਕ ਦੀ ਤਰ੍ਹਾਂ ਇਤਿਹਾਸਕ ਪੁਸਤਕਾਂ ਰਾਹੀਂ ਇਤਿਹਾਸ ਦੀ ਖੋਜ ਕਰਨੀ ਚਾਹੀਦੀ ਹੈ, ਜੋ ਕਿ ਸਹੀ ਤਰ੍ਹਾਂ ਹੋਵੇ, ਜਿਵੇਂ ਜਾਚਕ ਜੀ ਨੇ ਸੰਗਤਾਂ ਨੂੰ ਇਤਿਹਾਸ ਦੀ ਸਹੀ ਸੇਧ ਦਿੱਤੀ ਹੈ। ਜਿਸ ਸਮੇਂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਸ੍ਰੀ ਦਮਦਮਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਦੁਬਾਰਾ ਲਿਖਵਾਉਣਾ ਚਾਹਿਆ ਤਾਂ ਉਸ ਸਮੇਂ ਕਰਤਾਰਪੁਰ ਵਿਖੇ ਧੀਰਮੱਲ ਨਹੀਂ ਸੀ, ਕਿਉਂਕਿ ਉਸ ਦੀ 16 ਨਵੰਬਰ 1677 ਈਸਵੀ ਨੂੰ ਰਾਜਪੂਤਾਨੇ ਕੋਲ ਕਿਲ੍ਹਾ ਰਣਥੰਭੌਰ ਵਿੱਚ ਮੌਤ ਹੋ ਗਈ ਸੀ। ਮੱਘਰ ਸੁਦੀ ਦੂਜ 1734 ਬਿਕਰਮੀ ਨੂੰ ਰਣਥੰਭੌਰ ਕਿਲ੍ਹੇ ਵਿੱਚ ਕੈਦ ਧੀਰ ਮੱਲ ਦਾ ਦੇਹਾਂਤ ਹੋਇਆ ਸੀ। ਧੀਰ ਮੱਲ ਦਾ ਪੁੱਤਰ ਸ੍ਰੀ ਰਾਮ ਚੰਦ 11 ਦਿਨ ਕੈਦ ਬਾਅਦ ਦਿੱਲੀ ਸ਼ਹੀਦ ਕੀਤਾ ਗਿਆ। ਨਾਲ ਤਿੰਨ ਸਿੱਖ ਭਾਈ ਈਸਰ, ਧਰਮਾ ਤੇ ਤੁਲਸੀ ਨੂੰ ਰੂੰ ਵਿੱਚ ਲਪੇਟ ਕੇ ਲੱਠ ਨਾਲ ਬੰਨ੍ਹ ਕੇ ਜਿੰਦਾ ਜਿੰਦਾ ਜਲਾਏ ਗਏ। ਇਹਨਾਂ ਤੋਂ ਮਗਰੋਂ ਰਾਮ ਚੰਦ ਦਾ ਛੋਟਾ ਭਰਾ ਭਾਗਮੱਲ ਧੀਰ ਮੱਲ ਦੀ ਗੱਦੀ ਦਾ ਵਾਰਸ ਬਣਿਆ। ਇਹ ਘਟਨਾ 1678 ਈਸਵੀ ਸਤੰਬਰ ਦੀ 15 ਤਰੀਕ ਦੀ ਹੈ। ਜਿਸ ਵਕਤ ਕਲਗੀਧਰ ਜੀ ਨੇ ਸ੍ਰੀ ਦਮਦਮਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈਣ ਲਈ ਸ੍ਰੀ ਕਰਤਾਰਪੁਰ ਵਿਖੇ ਸਿੰਘਾਂ ਨੂੰ ਭੇਜਿਆ, ਤਾਂ ਉਸ ਸਮੇਂ ਬਾਬਾ ਧੀਰ ਮੱਲ ਜੀ ਦਾ ਛੋਟਾ ਪੁੱਤਰ ਭਾਗਮੱਲ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਰਹਿੰਦਾ ਸੀ। ਸਿੰਘਾਂ ਨੂੰ ਮਹਾਰਾਜ ਜੀ ਦੀ ਬੀੜ ਦੇਣ ਤੋਂ ਇਸੇ ਨੇ ਹੀ ਇਨਕਾਰ ਕੀਤੀ ਸੀ। ਇੱਥੋਂ ਸਮਾਪਤ ਕਰਦੇ ਹਾਂ।